ਕਾਰਲ ਜੰਗ ਦਾ ਇੱਕ ਬਹੁਤ ਸੋਹਣਾ ਆਈਡੀਆ ਵਾ ਜੋ ਕਿ ਆਪਾਂ ਨੂੰ ਆਪਣੀ ਪਰਸਨੈਲਿਟੀ ਡਿਵੈਲਪ ਕਰਨ 'ਚ ਮਦਦ ਕਰਦਾ। ਹਾਲਾਂਕਿ ਕਾਰਲ ਜੰਗ ਦੇ ਕਈ ਆਈਡੀਏ ਹੋਏ ਆ, ਪਰ ਉਹਨਾਂ ਦੇ ਵਿੱਚੋਂ ਅੱਜ ਆਪਾਂ ਇੱਕ ਆਈਡੀਆ ਪਿਕ ਕਰਾਂਗੇ ਤੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਉਦੋਂ ਪਹਿਲਾਂ ਆਪਾਂ ਥੋੜ੍ਹਾ ਕਾਰਲ ਜੰਗ ਬਾਰੇ ਵੀ ਜਾਣ ਲਈਏ ਕਿ ਕਾਰਲ ਜੰਗ ਇੱਕ ਮਨੋਵਿਗਿਆਨੀ ਹੋਇਆ ਵਾ, ਜੋ ਕਿ ਸਿਗਮੰਡ ਫਰੋਇਡ ਦਾ ਕਲੀਗ ਵੀ ਰਿਹਾ ਵਾ, ਜਿਹਨੇ ਕਿ ਆਪਣੇ ਸੋਚਣ ਦਾ ਨਜ਼ਰੀਆ ਹੀ ਬਦਲਤਾ, ਆਪਾਂ ਨੂੰ ਆਪਦੇ ਬਾਰੇ ਇਹੋ ਜਿਹੀਆਂ ਚੀਜ਼ਾਂ ਦੱਸੀਆਂ ਜੋ ਕਿ ਅੱਜ ਤੱਕ ਕਿਸੇ ਨੇ ਵੀ ਨਹੀਂ ਸ਼ੇਅਰ ਕੀਤੀਆਂ ਸੀਗੀਆਂ ਪਬਲਿਕ ਦੇ ਵਿੱਚ। ਮਨੋਵਿਗਿਆਨੀ ਹੁੰਦਿਆਂ ਹੋਇਆਂ ਉਹਦਾ ਇੱਕ ਅਧਿਆਤਮਕ ਐਸਪੈਕਟ ਵੀ ਸੀਗਾ, ਸਪਿਰਚੁਅਲ ਐਸਪੈਕਟ ਵੀ ਸੀਗਾ, ਜਿਹਦੇ ਰਾਹੀਂ ਉਹ ਇਨਸਾਨ ਨੂੰ ਜਾਣਨਾ ਚਾਹ ਰਿਹਾ ਸੀਗਾ। ਤੇ ਬਹੁਤ ਘੱਟ ਮਨੋਵਿਗਿਆਨੀ ਹੋਣਗੇ ਇਹੋ ਜਿਹੇ ਜੋ ਕਿ ਅਧਿਆਤਮਕਤਾ ਤੇ ਸਾਇੰਸ ਨੂੰ ਬਰਾਬਰ ਲੈ ਕੇ ਚੱਲ ਰਹੇ ਆ ਇਨਸਾਨ ਨੂੰ ਜਾਣਨ ਲਈ, ਤੇ ਜਿਹਦੇ ਕਰਕੇ ਕਿ ਉਹਦੇ ਵਿੱਚ ਡਿਫਰੈਂਸ ਵੀ ਆਉਣ ਲੱਗ ਗਈਆਂ ਸੀਗੀਆਂ ਸਿਗਮੰਡ ਫਰੋਇਡ ਦੇ ਨਾਲੋਂ, ਤੇ ਉਹਦੇ ਤੇ ਮਿਸਟਿਕ ਦਾ ਟੈਗ ਵੀ ਲੱਗਣ ਲੱਗ ਗਿਆ ਸੀ ਵੀ ਇਹ ਤਾਂ ਕੋਈ ਹੋਰ ਹੀ ਲੈਵਲ ਤੇ ਫਿਰਦਾ ਵਾ। ਪਰ ਅਸਲ ਦੇ ਵਿੱਚ ਉਹ ਇਨਸਾਨ ਦੇ ਮਨ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤੇ ਈਵਨ ਅੱਜ ਆਪਾਂ ਜਿਹੜੀਆਂ ਟਰਮਸ ਯੂਜ਼ ਕਰਦੇ ਆ, ਇੰਟਰੋਵਰਟ, ਐਕਸਟਰੋਵਰਟ, ਇਹ ਕਾਰਲ ਜੰਗ ਨੇ ਕੁਆਇਨ ਕੀਤੀਆਂ ਹੋਈਆਂ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਕਾਰਲ ਜੰਗ ਧਰਮਾਂ ਨੂੰ ਪੜ੍ਹ ਰਿਹਾ ਸੀ, ਇਹ ਸਿੰਬਲਸ ਤੋਂ ਬਹੁਤ ਇਨਸਪਾਇਰ ਸੀਗਾ। ਤੇ ਉੱਥੇ ਅੱਜ ਆਪਾਂ ਜਿਹੜਾ ਆਈਡੀਆ ਡਿਸਕਸ ਕਰਨਾ ਵਾ, Circumambulation ਕਹਿੰਦੇ ਆ ਜਿਹਨੂੰ, ਉਹ ਆਈਡੀਆ ਕਾਰਲ ਜੰਗ ਨੇ ਧਰਮਾਂ ਤੋਂ ਇਨਸਪਾਇਰ ਹੋ ਕੇ ਲਿਆ ਸੀਗਾ। Circumambulation ਕੀ ਹੁੰਦੀ ਹੈ ਕਿ ਜਿਵੇਂ ਬੁੱਧ ਧਰਮ ਦੇ ਵਿੱਚ ਟੈਂਪਲ ਆ, ਉਹ ਟੈਂਪਲ ਦੇ ਆਲੇ ਦੁਆਲੇ ਲੋਕੀ ਗੋਲ-ਗੋਲ ਘੁੰਮਦੇ ਆ, ਉਹਨੂੰ ਰਿਸਪੈਕਟ ਦਿੰਦੇ ਆ। ਜਿਵੇਂ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਪਰਿਕਰਮਾ ਹੁੰਦੀ ਆ, ਜਾਂ ਪੁਰਾਣੇ ਜ਼ਮਾਨੇ ਦੇ ਵਿੱਚ ਹਜ਼ਾਰ ਜਾਂ ਦੋ ਹਜ਼ਾਰ ਸਾਲ ਪਹਿਲਾਂ ਰਿਚੁਅਲਸ ਹੁੰਦੇ ਸੀਗੇ ਕਿ ਅੱਗ ਦੇ ਆਲੇ ਦੁਆਲੇ ਗੋਲ-ਗੋਲ ਘੁੰਮਦੇ ਸੀਗੇ, ਕਿਉਂਕਿ ਉਹਨੂੰ ਸੈਕਰਡ ਮੰਨਦੇ ਸੀਗੇ, ਉਹਨੂੰ ਕਈ ਪ੍ਰੇ ਵੀ ਕਰਦੇ ਸੀਗੇ, ਵਰਸ਼ਿਪ ਕਰਦੇ ਸੀ ਵੀ ਡਿਵਾਈਨ ਨਾਲ ਕਨੈਕਟ ਹੋਵਾਂਗੇ। ਤੇ ਉਹੀ Circumambulation ਦਾ ਕਨਸੈਪਟ ਕਾਰਲ ਜੰਗ ਨੇ ਸਾਈਕੋਲੋਜੀਕਲੀ ਸਮਝਣ ਦੀ ਕੋਸ਼ਿਸ਼ ਕੀਤੀ ਕਿ ਆਪਣੀ ਜ਼ਿੰਦਗੀ ਆ ਜਿਹੜੀ ਇਨਸਾਨ ਦੀ, ਉਹ ਵੀ Circumambulation ਵਾਂਗੂ ਹੀ ਚੱਲ ਰਹੀ ਆ, ਗੋਲ-ਗੋਲ ਜਾਂ ਸਪਾਇਰਲ ਸ਼ੇਪ 'ਚ ਕਹਿ ਲਓ ਜਾਂ ਮੇਜ਼ ਕਹਿ ਲਓ, ਜਿਹਦਾ ਕਿ ਇੱਕ ਸੈਂਟਰ ਆ ਜਿਹਨੂੰ ਕਿ ਆਪਾਂ ਟਰੂ ਸੈਲਫ ਕਹਿ ਦਿੰਦੇ ਆ ਵੀ ਆਪਣਾ ਅਸਲੀ ਰੂਪ, ਉਹਦੇ ਆਲੇ ਦੁਆਲੇ ਆਪਾਂ ਘੁੰਮ ਰਹੇ ਹੁੰਦੇ ਆ ਤੇ ਉਹਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ ਜ਼ਿੰਦਗੀ ਦੇ ਵਿੱਚ। ਹਾਲਾਂਕਿ ਜ਼ਿਆਦਾਤਰ ਲੋਕਾਂ ਦਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਟੋਟਲੀ ਡਿਫਰੈਂਟ ਹੁੰਦਾ ਵਾ, ਜੋ ਕਿ ਕਾਰਲ ਜੰਗ ਵੀ ਕਹਿ ਰਿਹਾ ਸੀਗਾ ਕਿ ਜ਼ਿਆਦਾਤਰ ਲੋਕਾਂ ਨੂੰ ਲੱਗਦਾ ਕਿ ਜ਼ਿੰਦਗੀ ਲੀਨੀਅਰ ਚੱਲਦੀ ਆ, ਪੁਆਇੰਟ A to B ਸਿੱਧੀ ਜਾ ਰਹੀ ਹੁੰਦੀ ਆ, ਪਰ ਜ਼ਿੰਦਗੀ ਕਦੇ ਵੀ ਸਿੱਧੀ ਨਹੀਂ ਚੱਲਦੀ ਹੁੰਦੀ। ਫੋਰ ਐਗਜ਼ਾਮਪਲ, ਆਪਣੀ ਸੁਸਾਇਟੀ ਵਿੱਚ ਇਹ ਚੀਜ਼ ਐਸਟੈਬਲਿਸ਼ ਹੋਈ ਹੋਈ ਆ ਕਿ ਪਹਿਲਾਂ ਜਵਾਕ ਦੀ ਪਰਵਰਿਸ਼ ਕਰੋ, ਫਿਰ ਉਹਨੂੰ ਸਕੂਲੇ ਪੜ੍ਹਾਓ ਲਿਖਾਓ, ਫਿਰ ਉਹ ਮੈਡੀਕਲ, ਨਾਨ ਮੈਡੀਕਲ ਜਾਂ ਕਾਮਰਸ ਜਾਂ ਕੋਈ ਫੀਲਡ ਚੂਜ਼ ਕਰ ਲੂਗਾ, ਜਾਂ ਕੋਈ ਹੋਰ ਹੋਵੇ ਵੀ ਇੱਕ ਟਾਈਮ 'ਤੇ ਜਾ ਕੇ ਉਹ ਡਾਕਟਰ ਬਣ ਜਾਊਗਾ ਜਾਂ ਇੰਜੀਨੀਅਰ ਬਣ ਜਾਊਗਾ। ਪਰ ਕਾਰਲ ਜੰਗ ਦਾ ਮੰਨਣਾ ਸੀਗਾ ਕਿ ਜ਼ਿੰਦਗੀ ਦਾ ਟਰੈਕ ਇੰਨਾ ਸਿੰਪਲ ਹੁੰਦਾ ਨਹੀਂਗਾ। ਆਪਾਂ ਜ਼ਿੰਦਗੀ ਦੇ ਵਿੱਚ ਇੱਕ ਸਟੈਪ ਅੱਗੇ ਲੈਂਦੇ ਹਾਂ, ਫਿਰ ਦੋ ਸਟੈਪ ਪਿੱਛੇ ਲੈਣੇ ਪੈ ਜਾਂਦੇ ਆ। ਜਦੋਂ ਕਿ ਜਵਾਕ ਸੋਲਾਂ ਸਾਲ ਦਾ ਹੁੰਦਾ, ਉਦੋਂ ਮੇਬੀ ਉਹਦਾ ਮਿਊਜ਼ਿਕ ਦੇ ਵਿੱਚ ਇੰਟਰਸਟ ਬਣ ਜੇ, ਉਹਨੂੰ ਮੇਬੀ ਲੱਗੇ ਕਿ ਮੈਂ ਤਾਂ ਹੁਣ ਮਿਊਜ਼ੀਸ਼ੀਅਨ ਹੀ ਬਣਨਾ ਵਾਂ। ਪਰ ਜਦੋਂ ਵੀਹ ਸਾਲ ਦਾ ਹੁੰਦਾ, ਉਦੋਂ ਉਹਦਾ ਇੰਟਰਸਟ ਜਮਾਂ ਹੀ ਮਰ ਜਾਂਦਾ ਮਿਊਜ਼ਿਕ ਦੇ ਵਿੱਚੋਂ। ਉਦੋਂ ਉਹਨੂੰ ਲੱਗਦਾ ਕਿ ਮੈਂ ਤਾਂ ਮਕੈਨਿਕ ਬਣਨਾ, ਗੱਡੀਆਂ ਫਿਕਸ ਕਰਨੀਆਂ। ਫਿਰ ਜਦੋਂ ਚੌਵੀ ਸਾਲ ਦਾ ਹੁੰਦਾ, ਉਦੋਂ ਉਹਨੂੰ ਲੱਗਦਾ ਵੀ ਨਹੀਂ, ਮੈਂ ਤਾਂ ਲਿਖਾਰੀ ਬਣਨਾ ਵਾਂ। ਤੇ ਫਿਰ ਜਦੋਂ ਅਠਾਈ ਸਾਲ ਦਾ ਹੁੰਦਾ, ਉਦੋਂ ਉਹਨੂੰ ਫਿਰ ਥੋਟ ਆਉਂਦਾ ਕਿ ਨਹੀਂ, ਮਕੈਨਿਕ ਬਣਨਾ ਹੀ ਮੇਰੇ ਵਾਸਤੇ ਸਹੀ ਚੀਜ਼ ਸੀ। ਵੀ ਕਈ ਵਾਰੀ ਆਪਾਂ ਆਪਦੇ ਆਪ ਨੂੰ ਲੱਭ ਲੈਂਦੇ ਹਾਂ, ਫਿਰ ਗਵਾਚ ਜਾਂਦੇ ਹਾਂ, ਫਿਰ ਲੱਭ ਲੈਂਦੇ ਹਾਂ, ਤੇ ਇਹ ਚੀਜ਼ ਨੂੰ ਬਹੁਤ ਲੋਕੀ ਐਕਸੈਪਟ ਨਹੀਂ ਕਰ ਪਾਉਂਦੇ। ਉਹਨਾਂ ਨੂੰ ਲੱਗਦਾ ਕਿ ਸਾਡੇ ਵਿੱਚ ਕੋਈ ਪ੍ਰੋਬਲਮ ਆ। ਹਾਲਾਂਕਿ ਇਹ ਚੀਜ਼ ਨਾਰਮਲ ਆ ਵੀ ਬੰਦਾ ਗਵਾਚਦਾ ਵਾ, ਫਿਰ ਆਪਦੇ ਆਪ ਨੂੰ ਲੱਭਦਾ ਵਾ। ਨੋ ਡਾਊਟ ਡਾਕਟਰ ਬਣ ਕੇ ਬਹੁਤ ਖੁਸ਼ ਆ, ਵਧੀਆ ਪੈਸੇ ਕਮਾ ਰਹੇ ਆ। ਪਰ ਉੱਥੇ ਹੀ ਕਈ ਲੋਕ ਇਹੋ ਜਿਹੇ ਵੀ ਹੋਣਗੇ ਜਿਹੜੇ ਡਾਕਟਰ ਬਣ ਗਏ, ਪਰ ਅੰਦਰੋਂ ਹੀ ਅੰਦਰ ਉਹਨਾਂ ਨੂੰ ਇਹ ਚੀਜ਼ ਚੁੱਭ ਰਹੀ ਹੁੰਦੀ ਕਿ ਉਹ ਤਾਂ ਆਰਟਿਸਟ ਬਣਨਾ ਚਾਹੁੰਦੇ ਸੀਗੇ, ਉਹਨਾਂ ਨੇ ਫੀਲਡ ਹੀ ਗਲਤ ਚੂਜ਼ ਕਰ ਲਈ। ਜ਼ਿੰਦਗੀ ਦੇ ਵਿੱਚ ਆਪਾਂ ਕਈ ਵਾਰੀ ਹੌਲੀ ਹੌਲੀ ਡਿਸਕਵਰ ਕਰਦੇ ਵੀ ਆਹ ਚੀਜ਼ ਮੇਰੇ ਵਾਸਤੇ ਬਣੀ ਆ ਕਿ ਨਹੀਂ। ਤੇ Circumambulation ਦੇ ਨਾਲ ਕਾਰਲ ਜੰਗ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਆਪਾਂ ਚੱਕਰੀ ਦੇ ਵਿੱਚ ਜਾਂ ਸਪਾਇਰਲ ਸ਼ੇਪ ਦੇ ਵਿੱਚ ਗੋਲ-ਗੋਲ ਘੁੰਮ ਰਹੇ ਹੁੰਦੇ ਆ, ਆਪਾਂ ਮੇਜ਼ ਦੇ ਵਿੱਚ ਹੁੰਦੇ ਆ, ਗੋਲ ਮੇਜ਼ ਹੁੰਦੀ ਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਪਾਂ ਲੱਭ ਲੈਂਦੇ ਆ, ਫੇਰ ਗਵਾਚ ਜਾਂਦੇ ਆ। ਐਂ ਕਰਦੇ ਕਰਦੇ ਆਪਾਂ ਆਪਦੇ ਟਰੂ ਸੈਲਫ ਦੇ ਨੇੜੇ ਆ ਰਹੇ ਹੁੰਦੇ ਆ। ਤੇ ਇਹ Circumambulation ਦਾ ਆਈਡੀਆ ਕਈ ਲੈਵਲਸ ਤੇ ਚੱਲ ਰਿਹਾ ਹੁੰਦਾ ਆਪਣੇ ਅੰਦਰ, ਸਿਰਫ ਗੋਲ ਸੈੱਟ ਕਰਨ ਦੇ ਮਾਮਲੇ 'ਚ ਨਹੀਂ। ਫੋਰ ਐਗਜ਼ਾਮਪਲ, ਕਈ ਲੋਕੀ ਚੌਦਾਂ ਸਾਲ ਦੇ ਸੀ, ਉਹਨਾਂ ਨਾਲ ਕੋਈ ਗਲਤ ਚੀਜ਼ ਹੋਈ ਹੋਣੀ ਆ, ਉਹਨਾਂ ਦੇ ਬਹੁਤ ਕੁੱਟ ਪਈ ਹੋਣੀ ਆ, ਉਹ ਮੇਬੀ ਕੇਰਾਂ ਤਾਂ ਭੁੱਲ ਗਿਆ ਉਸ ਚੀਜ਼ ਨੂੰ ਅਗਲੇ ਕੁਝ ਸਾਲਾਂ 'ਚ, ਪਰ ਜਦੋਂ ਉਹ ਚੌਵੀਆਂ ਦਾ ਹੋਇਆ, ਉਹ ਚੀਜ਼ ਫਿਰ ਰੀਸਰਫੇਸ ਹੋ ਗਈ, ਫਿਰ ਬਾਹਰ ਆ ਗਈ, ਉਹਨੂੰ ਬੋਦਰ ਕਰਨ ਲੱਗ ਗਈ ਵੀ। ਯਾਨੀ ਕਿ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਸਰਕਲ ਦੇ ਵਿੱਚ ਜਾ ਰਹੇ ਹੁੰਦੇ ਆ, ਇੱਕ ਵਾਰੀ ਤਾਂ ਉਹ ਪੁਆਇੰਟ ਤੋਂ ਆਪਾਂ ਲੰਘ ਗਏ, ਪਰ ਚਾਂਸਸ ਹੁੰਦੇ ਕਿ ਫਿਰ ਆਪਾਂ ਦੁਬਾਰਾ ਉਹ ਪੁਆਇੰਟ ਤੇ ਘੁੰਮ ਕੇ ਆ ਜਾਈਏ, ਵੀ ਉਹ ਛੋਟੇ ਹੁੰਦੇ ਦਾ ਟਰੋਮਾ ਫਿਰ ਦੁਬਾਰਾ ਆ ਗਿਆ, ਜਾਂ ਕੋਈ ਛੋਟੇ ਹੁੰਦੇ ਦਾ ਸ਼ੌਂਕ ਸੀਗਾ ਪੇਂਟਿੰਗ ਕਰਨ ਦਾ, ਉਹ ਹੁਣ ਚੌਵੀ ਸਾਲ ਤੇ ਜਾਂ ਪੈਂਤੀ ਸਾਲ ਤੇ ਆ ਕੇ ਫਿਰ ਉਹ ਜਾਗ ਗਿਆ ਦੁਬਾਰਾ। ਤੇ ਇਹ ਚੀਜ਼ਾਂ ਜੇ ਆਪਾਂ ਨਾਲ ਨਾਲ ਐਨਾਲਾਈਜ਼ ਕਰੀ ਜਾਂਦੇ ਜ਼ਿੰਦਗੀ ਦੇ ਵਿੱਚ, ਤਾਂ ਆਪਾਂ ਨੂੰ ਬਹੁਤ ਹੱਦ ਤੱਕ ਮਦਦ ਹੁੰਦੀ ਆ। ਆਪਾਂ ਆਪਦੇ ਪੈਟਰਨ ਵੇਖੀ ਜਾਂਦੇ ਆ ਵੀ ਇਹ ਚੀਜ਼ਾਂ ਦੁਬਾਰਾ ਦੁਬਾਰਾ ਕਿਉਂ ਰਿਪੀਟ ਹੋ ਰਹੀਆਂ ਵਾ। ਉਹ ਚੰਗੀਆਂ ਵੀ ਹੋ ਸਕਦੀਆਂ, ਮਾੜੀਆਂ ਵੀ ਹੋ ਸਕਦੀਆਂ ਵਾ। ਤੇ Circumambulation ਦੇ ਵਿੱਚ ਆਪਣਾ ਗੋਲ ਇਹੀ ਹੁੰਦਾ ਕਿ ਆਪਾਂ ਆਪਦਾ ਟਰੂ ਸੈਲਫ ਡਿਸਕਵਰ ਕਰੀਏ, ਜੋ ਕਿ ਸੈਂਟਰ 'ਚ ਹੁੰਦਾ ਵਾ। ਪਰ ਉੱਥੇ ਹੀ ਸਕੇਰੀ ਪਾਰਟ ਆ ਕਿ ਕਈ ਲੋਕੀ ਮੇਜ਼ ਦੇ ਵਿੱਚ ਇੱਕ ਮਾੜੀ ਜਿਹੀ ਜਗ੍ਹਾ ਤੇ ਬਸ ਉਸੇ ਨੂੰ ਹੀ ਆਪਦਾ ਸਭ ਕੁਝ ਮੰਨੀ ਬੈਠੇ ਹੁੰਦੇ ਆ, ਕੰਫਰਟ ਜ਼ੋਨ ਬਣ ਜਾਂਦੀ ਉਹਨਾਂ ਦੀ, ਤੇ ਉਹ ਆਪਦੇ ਅਸਲੀ ਪੋਟੈਂਸ਼ੀਅਲ ਨੂੰ ਡਿਸਕਵਰ ਹੀ ਨਹੀਂ ਕਰਦੇ ਗੇ। ਕਈ ਲੋਕੀ ਜੌਬ ਤੇ ਜਾਂਦੇ ਆ, ਉਹਨਾਂ ਨੂੰ ਪਤਾ ਵੀ ਆ ਕਿ ਉਹਨਾਂ ਦਾ ਪੋਟੈਂਸ਼ੀਅਲ ਐਦੂੰ ਕਿਤੇ ਜ਼ਿਆਦਾ ਵਾ, ਪਰ ਉਹ ਇੱਕ ਸੇਫਟੀ ਨੈਟ ਬਣ ਜਾਂਦਾ ਉਹਨਾਂ ਵਾਸਤੇ ਕਿ ਉਹਦੇ ਵਿੱਚ ਰਹਿਣਾ ਪਸੰਦ ਕਰਨ ਲੱਗ ਜਾਂਦੇ ਆ। ਤੇ ਇਹੋ ਜਿਹੀ ਸੋਚ ਕਰਕੇ ਉਹ ਸਰਕਲ ਦੇ ਵਿੱਚ ਇੱਕ ਥਾਂ ਤੇ ਸਟਕ ਹੋ ਕੇ ਰਹਿ ਜਾਂਦੇ ਆ। ਹਾਲਾਂਕਿ ਜ਼ਿੰਦਗੀ ਸੰਕੇਤ ਦਿੰਦੀ ਰਹਿੰਦੀ ਆ, ਟਾਈਮ ਟਾਈਮ ਤੇ ਨਵੇਂ ਮੌਕੇ ਬਣਦੇ ਰਹਿੰਦੇ, ਜਿਵੇਂ ਮੈਂ ਪਿਛਲੀ ਵੀਡੀਓ ਬਣਾਈ ਸੀ ਇਸੇ ਕਨਸੈਪਟ ਤੇ, ਐਲੀਗੋਰੀ ਆਫ ਕੇਵ। ਤੇ ਇਹ ਚੀਜ਼ਾਂ ਚੰਗੀਆਂ ਜਾਂ ਮਾੜੀਆਂ ਉੱਭਰਦੀਆਂ ਰਹਿਣਗੀਆਂ ਆਪਣੀ ਜ਼ਿੰਦਗੀ ਦੇ ਵਿੱਚ ਥਰੂ ਆਊਟ। ਕੋਈ ਟਰੋਮਾ ਹੋ ਗਿਆ ਜਾਂ ਕੋਈ ਸ਼ੌਂਕ ਹੋ ਗਿਆ, ਉਹ ਪਹਿਲਾਂ ਦੱਬਿਆ ਗਿਆ ਸੀ, ਉਹ ਫੇਰ ਵਾਪਸ ਆ ਰਿਹਾ ਹੁਣ। ਤੇ ਯੰਗ ਦੇ ਮੁਤਾਬਕ ਇਹ ਸਭ ਆਪਣੇ ਅਨਕੌਂਸ਼ੀਅਸ ਮਾਈਂਡ ਚੋਂ ਨਿਕਲਦਾ, ਅਵਚੇਤਨ ਮਨ ਚੋਂ। ਤੇ ਜਦੋਂ ਆਪਾਂ ਇਹ ਪੈਟਰਨਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ ਨੂੰ ਜਾਣਦੇ ਹਾਂ ਵੀ ਇਹ ਰਿਪੀਟ ਹੋਈ ਜਾਂਦੇ ਆ ਬਾਰ-ਬਾਰ, ਤਾਂ ਆਪਾਂ ਨੂੰ ਹੋਰ ਕਲੈਰਿਟੀ ਮਿਲਦੀ ਆ ਵੀ ਕਿਹੜੀ ਚੀਜ਼ ਆਪਾਂ ਨੂੰ ਸੱਚੀ ਕਰਨੀ ਚਾਹੀਦੀ ਹੈ, ਕਿਹੜੀ ਚੀਜ਼ ਨਹੀਂ। ਇਹ ਚੀਜ਼ਾਂ ਨੂੰ ਸਮਝਣਾ ਤੇ ਇਹਨਾਂ ਨੂੰ ਇੰਟੀਗ੍ਰੇਟ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ ਉਹ ਬਹੁਤ ਜ਼ਰੂਰੀ ਆ। ਤੇ ਜੇ ਆਪਾਂ ਇਹਨਾਂ ਨੂੰ ਸਮਝ ਗਏ, ਆਪਣੀ ਜ਼ਿੰਦਗੀ ਬਹੁਤ ਮੀਨਿੰਗਫੁਲ ਹੋਊਗੀ। ਤੇ ਇਹ ਸਾਰੇ ਪ੍ਰੋਸੈਸ ਨੂੰ ਉਹ individuation ਆਂਹਦਾ ਵੀ ਆਪਾਂ ਆਪਦੇ ਟਰੂ ਸੈਲਫ ਨੂੰ ਡਿਸਕਵਰ ਕਰੀਏ। ਤੇ ਬਾਕੀ ਕਾਰਲ ਜੰਗ ਦੇ ਹੋਰ ਵੀ ਕਈ ਤਕੜੇ ਆਈਡੀਏ ਹੋਏ ਆ, ਜਿਵੇਂ ਸ਼ੈਡੋ, ਪ੍ਰੋਜੈਕਸ਼ਨਸ, ਸਿੰਕਰੋਨਿਸਿਟੀ ਤੇ ਅਨਕੌਂਸ਼ੀਅਸ ਮਾਈਂਡ, ਅਵਚੇਤਨ ਮਨ, ਜਿਨ੍ਹਾਂ ਤੇ ਕਿ ਮੈਂ ਅਲੱਗ ਵੀਡੀਓਜ਼ ਬਣਾਉਣ ਦੀ ਕੋਸ਼ਿਸ਼ ਕਰੂੰਗਾ।